ਭੈਣ ਜੀ, ਕੀ ਨਾਮ ਤੁਹਾਡਾ?
ਰੀਨਾ।
ਭੈਣ ਜੀ, ਕਦੋਂ ਦਾ ਕੰਮ ਕਰਦੇ ਪਏ ਤੁਸੀਂ?
ਇਹ ਬਹੁਤ ਚਿਰ ਦਾ, ਦਾਦੇ ਪੜਦਾਦੇ ਇਹੀ ਕਰਦੇ ਰਹੇ ਵੀਰੇ।
ਕੀ ਬਣਾਉਂਦੇ ਹੋ ਤੁਸੀਂ?
ਛੱਜ।
ਪਹਿਲਾਂ ਤਾਂ ਹੁੰਦਾ ਸੀ ਵੀ ਕਣਕ ਝੋਨੇ ਵੇਲੇ ਜਦੋਂ ਹੋਣਾ ਕਣਕ ਝੋਨਾ ਤੇ ਉਦੋਂ ਇਹ ਚੱਲਣੇ, ਹੁਣ ਇਹਨਾਂ ਦਾ ਹੁਣ ਕੰਮ ਕਿੱਦਾਂ ਦਾ ਇਹਦੇ 'ਚ?
ਹਾਂਜੀ, ਇੱਦਾਂ ਹੀ ਹੈ, ਮਤਲਬ ਛੇਆਂ ਮਹੀਨਿਆਂ ਬਾਅਦ ਹੀ ਬਣਾਉਂਦੇ, ਜਦੋਂ ਸੀਜ਼ਨ ਆਉਂਦਾ ਕਣਕ ਦਾ, ਝੋਨੇ ਦਾ, ਉਦੋਂ ਬਣਾਈਦੇ। ਪਰ ਬਣਾਉਂਦੇ ਤੇ ਚਾਰ ਚਾਰ ਮਹੀਨੇ ਲੱਗ ਜਾਂਦੇ ਹਨ, ਜਲਦੀ ਪੀਸ ਨਹੀਂ ਇਹ ਬਣਦੇ ਹੈਗੇ। ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ, ਜੇ ਇਕੱਲਾ ਨੇ ਬਣਾਉਣੇ ਉਹਨੂੰ ਤਾਂ ਚਾਰ ਪੰਜ ਮਹੀਨੇ ਲੱਗ ਜਾਂਦੇ ਬਣਾਉਂਦੇ। ਇਹ ਆ ਵੀ ਪਰ ਮਿਹਨਤ ਬੜੀ ਆ ਵੀਰੇ ਸਾਡੀ, ਇਹਦੀ ਮਿਹਨਤ ਨਹੀਂ ਪੱਲੇ ਪੈਂਦੀ। ਪਹਿਲਾਂ ਇਹਨੂੰ ਮੁੱਲ ਲੈ ਕੇ ਆਓ, ਦੋ ਹਜ਼ਾਰ ਨੂੰ ਮਣ ਤੀਹ ਲਾ ਜਿਹੜੀ ਇੱਕ ਮੁੱਠਾ ਲਿਆਈਦਾ, ਉਹਦੇ ਚੋਂ ਵੀਹ ਨਿਕਲ ਗਏ, ਪੰਦਰਾਂ ਨਿਕਲਦੇ, ਵਿੱਚੋਂ ਜੀ ਕਰੇ ਤੇ ਖਰਾਬ ਨਿਕਲਦੀ ਹੈ ਤੀਹ। ਇਹ ਵੀ ਫਿਰ ਸਾਡਾ ਪੁਰਾਣਾ ਸੱਭਿਆਚਾਰ ਆ, ਅਸੀਂ ਇਹਨੂੰ ਛੱਡ ਨਹੀਂ ਸਕਦੇ ਹੈਗੇ, ਕਿਉਂ ਵਿਆਹਾਂ ਵੂਹਾਂ ਦੇ ਲੋਕੀ ਆਉਂਦੇ ਘਰੇ, ਇੱਕ ਅੱਧਾ ਗਾਹਕ ਜਾਗੋ ਤੇ ਕੋਈ ਕਿਸੇ ਨੂੰ ਲੋੜ ਆ, ਕਣਕ ਕਿਸੇ ਦੇ ਘਰੇ ਆਈ ਹੈ ਤੇ ਪੁਰਾਣੀਆਂ ਜਿਹੜੀਆਂ ਵਾ ਵੀ ਜ਼ਿਮੀਂਦਾਰਨੀਆਂ ਉਹ ਛੱਜ ਲੱਭਦੀਆਂ ਵੀ, ਤੇ ਉਹ ਛੱਜ ਨੂੰ ਚੱਲ ਇਹ ਵੀ ਕਹੀਦਾ ਵੀ ਗਾਹਕ ਨਾ ਮੁੜੇ ਵੀ ਘਰੇ ਵੀ। ਨਾਲੇ ਸਾਡਾ ਵੀ ਮਤਲਬ ਪੁਰਾਣਾ ਹੀ ਕੰਮ ਆ, ਮਾਂ ਪਿਓ ਕਰਦੇ ਰਹੇ, ਅੱਗੋਂ ਦਾਦੀ ਦਾਦਾ ਕਰਦੇ, ਸਭ ਕਰਦੇ, ਅੱਗੋਂ ਅਸੀਂ ਵੀ ਉਹਨਾਂ ਵੱਲ ਵੇਖ ਵੇਖ ਕੇ ਜਾਚ ਸਿੱਖ ਲਈ ਆ ਤੇ ਚੱਲ ਅਸੀਂ ਵੀ ਕਰਦੇ ਹਾਂ। ਇਹ ਵੀ ਕੰਮ ਰੋਜੀ ਸਾਡੀ ਰੋਟੀ ਘਰ ਦੀ, ਥੋੜ੍ਹਾ ਕਰ ਲਈਏ ਜ਼ਿਆਦਾ ਕਰ ਲਈਏ, ਪਰ ਇਹ ਹੈ ਵੀ ਕਹੀਦਾ ਵੀ ਚੱਲ।